ਕੀ ਕਰ ਸਕਦੇ ਆ ਮਹਾਰਾਜ, ਪਹਿਲੇ ਮਹਿੰਗਾਈ ਇੰਨੀ ਆ, ਮਹਿੰਗਾਈ ਹੋਰ ਕਰੀ ਦੋ ਰੁਪਏ ਵਧਾਤੇ ਇਹਨਾਂ ਨੇ। ਗਰੀਬ ਗਰੀਬ ਪਹਿਲੇ ਮਰਿਆ ਹੋਇਆ ਵਾ, ਹੋਰ ਮਹਿੰਗਾਈ ਕਰੀ ਜਾਂਦੇ ਪਏ ਆ।
ਤੇ ਸਰਕਾਰਾਂ ਦਾ ਵੱਡੇ ਵੱਡੇ ਦਾਅਵੇ ਕਰਦੀਆਂ ਵੀ ਅਸੀਂ ਆਹ ਵੀ ਦਵਾਂਗੇ ਔਰ ਗ- ਗਰੀਬਾਂ ਨੂੰ ਆਹ ਵੀ ਦਵਾਂਗੇ, ਆਹ ਚੀਜ਼ ਸਸਤੀ ਦਵਾਂਗੇ, ਸਿਲੰਡਰ ਸਸਤਾ ਕਰਾਂਗੇ, ਤੇ ਹਲੇ ਸਰਕਾਰ ਬਣੀ ਨਹੀਂ ਹੈ ਤੇ ਰੇਟ ਪਹਿਲਾਂ ਵੱਧ ਗਏ।
ਤਾਂ ਕੁਛ ਨਹੀਂ ਕੀਤਾ ਮਹਾਰਾਜ ਨੇ, ਸਿਲੰਡਰ ਹੋਰ ਮਹਿੰਗਾ ਹੋ ਗਿਆ ਵਾ, ਆਹ ਚੀਜ਼ ਮਹਿੰਗੀ ਹੋ ਜਾਂਦੀ ਪਈ ਆ। ਕੀ ਕਰ ਸਕਦੇ ਆ? ਸਰਕਾਰਾਂ ਝੂਠੇ ਵਾਅਦੇ ਕਰਦੀਆਂ ਵਾ, ਬਾਅਦ ਚ ਮੁੱਕਰ ਜਾਂਦੇ ਆ।
ਤੇ ਦੁੱਧ ਜਿਹੜਾ ਰੋਜ਼ ਵਰਤੋਂ ਵਾਲੀ ਚੀਜ਼ ਹੈ ਇਹ, ਤੇ ਇਹ ਫਿਰ ਆਮ ਲੋਕਾਂ ਦਾ ਕਿਵੇਂ ਗੁਜ਼ਾਰਾ ਹੈ ਵੀ ਰੋਜ਼ ਹੀ ਜਿਹੜਾ ਦੁੱਧ ਬਗੈਰ ਤਾਂ ਸਰਦਾ ਨਹੀਂ ਕਿਸੇ ਦਾ ਵੀ।
ਕੀ ਕਰ ਸਕਦੇ ਆ ਮਹਾਰਾਜ, ਜਾਣਾ ਹੀ ਪੈਣਾ ਵਾ।
ਤੇ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਰਕਾਰ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਕਿ ਮਹਿੰਗਾਈ ਘਟਾਓ।
ਤੇ ਸਰਕਾਰ ਆਉਣੀ ਕਿਹਦੀ ਚਾਹੀਦੀ ਹੈ ਪੰਜਾਬ 'ਚ, ਕਿਹੜੀ ਪਾਰਟੀ ਆਉਣੀ ਚਾਹੀਦੀ ਜਿਹਦੇ ਨਾਲ ਮਹਿੰਗਾਈ ਤੇ ਕੰਟਰੋਲ ਹੋਵੇ?
ਸਰਕਾਰ ਕਾਂਗਰਸ ਦੀ ਜਾਣੀ ਚਾਹੀਦੀ ਹੈ। ਮੋਦੀ ਨੇ ਰੇਟ ਬੜਾ ਬਹੁਤ ਮਹਿੰਗਾਈ ਕਰ ਦਿੱਤੀ ਮਹਾਰਾਜ, ਕੀ ਕਰ ਸਕਦੇ ਹਾਂ? ਸਰਕਾਰ ਕਾਂਗਰਸ ਆਏਗੀ, ਥੋੜੀ ਮਹਿੰਗਾਈ ਘਟੇਗੀ।
ਸੇਮਪਾਲ ਜੀ।
ਕਿੱਥੋਂ ਰਹਿਣ ਵਾਲੇ ਵੀਰ ਜੀ?
ਮੈਂ ਮਜੀਠਾ ਰੋਡ ਜੀ।
ਹਾਂਜੀ ਸਰ, ਅੱਜ ਫੇਰ ਵੇਰਕਾ ਦੇ ਤੇ ਅਮੂਲ ਦਾ ਦੋ ਰੁਪਏ ਰੇਟ ਵੱਧ ਗਿਆ, ਕਿਸ ਤਰ੍ਹਾਂ ਦੇਖਦੇ ਜੀ?
ਸਰ, ਇਹਨਾਂ ਦਾ ਤੇ ਇਹ ਆ ਵੀ ਹਰ ਸਾਲ ਹੀ ਇਹ ਦੋ ਰੁਪਏ ਰੇਟ ਵਧਾਉਂਦੇ ਆ।
ਇਹ ਹੁਣ ਤੇ ਵਧਣਾ ਜ਼ਰੂਰੀ ਸੀ, ਹੁਣ ਇਲੈਕਸ਼ਨ
ਤੇ ਆ, ਬਾਕੀ ਹੈਗਾ ਗਰਮੀ ਦੇ ਵਿੱਚ ਚਲੋ ਦੁੱਧ ਦੀ ਛੋਟ ਤੇ ਜ਼ਰੂਰ ਹੁੰਦੀ ਹੈ, ਪਰ ਇਹ ਉਹ ਉਹਦੀ ਆੜ 'ਚ ਕਹਿੰਦੇ ਆ ਵੀ ਦੁੱਧ ਛੋਟ ਹੈ ਤੇ ਅਸੀਂ ਤਾਂ ਵਧਾਉਂਦੇ ਆ। ਚਲੋ ਵਧਾ ਵੀ ਲਿਆ ਇੱਕ ਵਾਰੀ, ਪਰ ਜਦੋਂ ਸਿਆਲ ਆਉਂਦਾ ਪਰ ਉਦੋਂ ਫਿਰ ਘਟਾਉਂਦੇ ਵੀ ਕਿਉਂ ਨਹੀਂ? ਜੇ ਅੱਜ ਦੋ ਰੁਪਏ ਵੱਧ ਗਿਆ, ਉਹ ਪੱਕਾ ਹੀ ਦੋ ਰਹਿਣਾ, ਕਾ- ਅਗਲੇ ਸਾਲ ਫਿਰ ਦੋ ਪੱਕਾ ਰਹਿਣਾ, ਉਹ ਪੱਕਾ ਹੀ ਪੱਕ- ਰਹਿਣਾ। ਜਾਂ ਤੇ ਸਿਆਲ 'ਚ ਇਹ ਦੋ ਰੁਪਏ ਲੈਸ ਕਰ ਦੇਣ ਕਰਨ ਤੇ ਫਿਰ ਤਾਂ ਚਲੋ ਲੋਕੀ ਵੀ ਸਮਝਣ ਵੀ ਵਾਕਈ ਤੁਹਾਡਾ ਦੁੱਧ ਘੱਟ ਹੈ ਜਾਂ ਜੋ ਵੀ ਹੈ।
ਜਿਹੜਾ ਦੁੱਧ ਦਾ ਰੋਜ਼ ਵਰਤੋਂ ਚ ਆਉਣ ਵਾਲੀ ਅਹ, ਚੀਜ਼ ਹੈਗੀ ਹੈ, ਤੇ ਆਮ ਲੋਕਾਂ ਦੀ ਜੇਬ ਤੇ ਕਿੰਨਾ ਕੁ ਫਰਕ ਪਏਗਾ?
ਕਾਫੀ ਫਰਕ ਪਏਗਾ ਪਏਗਾ। ਜੇ ਦੋ ਦੋ ਰੁਪਏ ਦਾ ਵੀ ਆਪਾਂ ਹਿਸਾਬ ਲਾਈਏ, ਚੀਜ਼ਾਂ ਤੇ ਬਹੁਤ ਜ਼ਿਆਦਾ ਹੈਗੀਆਂ ਘਰੇਲੂ 'ਚ।
ਸਹੀ ਗੱਲ ਹੈ, ਜਿਨ੍ਹਾਂ ਦੇ ਘਰੇ ਪੰਜ ਕਿਲੋ ਦਾ ਦਸ ਰੁਪਏ ਦਾ ਫਰਕ ਪੈ ਗਿਆ।
ਪੈ ਗਿਆ। ਹੋਰ ਵੀ ਕਈ ਚੀਜ਼ਾਂ, ਉਹ ਤੇ ਦਿਨੋਂ ਦਿਨ ਹਰ ਚੀਜ਼ ਤੇ ਵੱਧਦੀ ਪਈ ਹੈ, ਤੇ ਜੇ ਕੈਲਕੂਲੇਸ਼ਨ ਕਰ ਲਓ ਤੇ ਤੁਹਾਡਾ ਅਸ- ਅਸਰ ਪੈਣਾ ਹੀ ਪੈਣਾ ਮਹੀਨੇ ਬਾਅਦ।
ਤੁਹਾਨੂੰ ਤਾਂ ਇਲੈਕਸ਼ਨ ਖਤਮ ਹੋਈ ਨਾਲ ਹੀ ਇਹਨਾਂ ਨੇ ਰੇਟ ਵਧਾ ਦਿੱਤਾ।
ਹਾਂ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ?
ਹਾਂਜੀ।
ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਡੀਏ ਨਹੀਂ ਨਾ ਵਧਾਉਂਦੇ।
ਸਰਕਾਰ ਹੁਣ ਵੇਖੋ, ਕੱਲ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਹੈ।